A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਭੈਰੋਂ ਮੰਦਰ ਪਿੰਡ ਸਿਸਵਾਂ ਦੇ ਵਿੱਚ ਜੋ ਤੁਸੀਂ ਪਿੱਛੇ ਦੇਖ ਸਕਦੇ ਹੋ, ਸੋ ਅੱਜ ਇਹ ਸਾਲਾਨਾ ਮੇਲਾ ਜੋ ਭਰਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਇੱਥੇ ਨਤਮਸਤਕ ਹੋ ਰਹੀਆਂ ਨੇ। ਇੱਥੇ ਵੱਖ-ਵੱਖ ਪਦਾਰਥਾਂ ਦੇ ਲੰਗਰ ਵੀ ਲੱਗੇ ਹੋਏ ਨੇ, ਕੜ੍ਹੀ ਚਾਵਲ ਰੋਟੀ ਦੇ ਲੰਗਰ ਵੀ ਨੇ, ਛਬੀਲਾਂ ਲੱਗੀਆਂ ਹੋਈਆਂ ਨੇ ਠੰਡੇ ਮਿੱਠੇ ਜਲ ਦੀਆਂ ਅਤੇ ਕੋਲਡ ਡਰਿੰਕ ਵੀ ਪਿਲਾਏ ਜਾ ਰਹੇ ਨੇ ਅਤੇ ਕੁਰਕੁਰੇ ਵਗੈਰਾ ਵੀ ਵੰਡੇ ਜਾ ਰਹੇ ਨੇ। ਅਤੇ ਇੱਥੇ ਜੋ ਸੰਗਤਾਂ ਪਹੁੰਚੀਆਂ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਨੂੰ ਇਹ ਸਾਰੀ ਜਾਣਕਾਰੀ ਦਿਖਾਉਂਦੇ ਹਾਂ। ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਰੰਝਾ ਡਿਊੜੀ
ਵੜ ਗਿਆ ਰੰਗ ਪਰ ਖੇੜਿਆਂ ਦੀ,
ਸ਼ੁਕਰ ਮਨਾ ਕੇ ਚੌਂਕੀ
ਬੇਸਤੀ ਨੇ ਡਾਹੀ।
ਡਾਈ ਚੌਂਕੀ ਤੇ
ਕਮਾਲ ਵਸਾਦੀ ਚਾੜ ਕੇ,
ਕੋਟੀ ਕੋਟੀ ਮਿੱਤਰੋ
ਵੇ ਚਰਨਾਂ ਨੂੰ ਆਈ।
ਘਰਾਂ ਬੈਠਿਆਂ ਨੂੰ ਤਾਂ
ਦਰਸ਼ਨ ਹੋ ਗਏ ਬਾਬਾ ਜੀ,
ਧੰਨ ਧੰਨ ਡੁੱਬ ਜੇ ਤੁਹਾਡੀ
ਸੰਤਾਂ ਦੀ ਕਮਾਈ।
ਹੋ ਧੰਨ ਧੰਨ ਡੁੱਬ ਜੇ ਤੁਹਾਡੀ
ਸੰਤਾਂ ਦੀ ਕਮਾਈ।
ਇੱਕ ਤਾਂ ਚੁਟਕੀ ਮੈਨੂੰ ਭਰ ਕੇ ਦੇ ਜਾ
ਆਖਦੀ,
ਜੱਗ ਵਿੱਚ ਵਸਦਾ ਰਹਿ ਜੈ
ਸੈਸਾ ਮੇਰਾ ਭਾਈ।
ਬਾਬੋ ਮੇਰੀ ਮੁੰਡਿਆਂ ਲੱਛਾ
ਜਾਣੀ ਦੇ ਦਾ
ਜਿਹੜੀ ਪਈ ਗੱਭਰੂਆਂ ਵੇ ਮੁਖ ਤੋਂ
ਕਮਲਾਈ।
ਜਿਹੜੀ ਪਈ ਗੱਭਰੂਆ ਵੇ ਮੁਖ ਤੋਂ ਕਮਲਾਈ, ਨਬਜ ਫੜ ਕੇ ਵੇ ਤੂੰ ਦੇਖ ਲੈ ਬਾਬੋ ਮੇਰੀ ਨੂੰ, ਬਿੰਨੀ ਹੱਥ ਮਾਤਾ ਫਿਰ ਹੀਰ ਦੀ ਪਕੜਾਈ। ਓ ਫੜੀ ਬਿੰਨੀ ਤੇ ਫਿਰ ਫੇਰਿਆ ਹੱਥ ਸਰੀਰ ਤੇ, ਓ ਪਿੰਡਾ ਠਰ ਗਿਆ ਵੀਰ ਨਾਲ ਲੂਈ ਸੀ ਕੜਾਈ।
ਹਾਂਜੀ, ਜੈ ਭੈਰੋਂ ਦੀ, ਜੈ ਭੈਰੋ ਬਾਬਾ ਜੀ ਦੀ ਜੀ।
ਜੈ ਭੈਰੋ ਬਾਬਾ ਜੀ ਦੀ ਮਹਾਰਾਜ, ਭੈਰੋ ਬਾਬਾ ਸਾਰੇ।
ਸੋ ਅੱਜ ਇਹ ਭੰਡਾਰਾ ਮਨਾਇਆ ਜਾ ਰਿਹਾ ਸਾਲਾਨਾ, ਜੋ ਇੱਥੇ ਮੇਲਾ ਲੱਗਿਆ ਹੋਇਆ, ਸੰਗਤਾਂ ਵੀ ਬੜੇ ਉਤਸ਼ਾਹ ਦੇ ਨਾਲ ਇੱਥੇ ਨਤਮਸਤਕ ਹੋ ਰਹੀਆਂ ਨੇ। ਸੋ ਅੱਜ ਤੁਸੀਂ ਇੱਥੇ ਸੇਵਾ ਵੀ ਕਰ ਰਹੇ ਹੋ, ਕੀ ਕਹੋਗੇ ਜੀ?
ਮੈਂ ਤਾਂ ਪਹਿਲਾਂ ਤੁਹਾਡਾ ਸਤਿਕਾਰ ਕਰਦਾ ਵੀ ਤੁਸੀਂ ਆਏ ਹੋ ਇੱਥੇ।
ਜੀ
ਬਾਕੀ ਅੱਜ ਜਿਹੜਾ ਬਾਬਾ ਜੀ ਦਾ ਮੇਲਾ ਏ, ਬੜੇ ਸ਼ੁਭ ਦਿਹਾੜੇ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ, ਸਾਰੇ ਦਰਸ਼ਨ ਕਰੋ ਬਾਬਾ ਜੀ ਦੇ, ਮੂੰਹ ਮੰਗੀਆਂ ਮੁਰਾਦਾਂ ਪਾਓ ਅਤੇ ਆਪਣੀ ਮਨੋਕਾਮਨਾ ਪੂਰਨ ਕਰੋ। ਬਾਬਾ ਜੀ ਮਿਹਰ ਭਰਿਆ ਹੱਥ ਰੱਖੇ ਸਾਰਿਆਂ 'ਤੇ। ਜੈ ਬਾਬੇ ਦੀ ਜੀ।
ਜੈ ਬਾਬਾ।
ਹਾਂਜੀ, ਬਾਕੀ ਲੰਗਰ ਲੱਗਿਆ ਵਾ ਬਾਬਾ ਜੀ ਦਾ ਲੰਗਰ ਛਕ ਕੇ ਜਾਣਾ।
ਭੰਡਾਰੇ ਬੜੇ ਖੁੱਲੇ ਚੱਲ ਰਹੇ ਆ ਜੀ, ਛਬੀਲਾਂ ਵੀ ਲੱਗੀਆਂ ਹੋਈਆਂ।
ਹਾਂਜੀ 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 ਬਾਬਾ ਜੀ ਦੀ ਬੜੀ ਮਿਹਰ, ਬਿਲਕੁਲ ਜੀ, ਬਾਬਾ ਜੀ ਦੀ ਬੜੀ ਮਿਹਰ ਹੈ ਜੀ, ਭੰਡਾਰੇ ਲੱਗੇ ਹੋਏ ਆ ਜੀ।
ਹਾਂਜੀ
ਸੰਗਤ ਨੂੰ ਅਪੀਲ ਹੈ, ਭੰਡਾਰਾ ਛਕ ਕੇ ਚਾਹ ਪਾਣੀ ਪੀ ਕੇ ਆਪਣਾ ਚੌਂਕੀ ਭਰ ਕੇ ਜਾਵੇ ਜੀ ਬਾਬਾ ਜੀ ਦੀ। ਹਾਂਜੀ ਹਾਂ, ਜੈ ਬਾਬਾ ਜੀ ਦੀ ਜੈ।
ਜੀ, ਜੈ ਬਾਬਾ। ਹਾਂਜੀ ਬਾਬਾ ਜੀ, ਜੈ ਭੈਰੋਨਾਥ
ਜੈ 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 ਬਾਬਾ ਜੀ ਦੀ ਜੀ, ਜੈ ਬਾਬਾ ਜੀ ਦੀ। ਹਾਂਜੀ ਬੋਲੀਏ।
ਜੀ। ਸੋ ਅੱਜ ਸਾਲਾਨਾ ਭੰਡਾਰਾ ਮਨਾਇਆ ਜਾ ਰਿਹਾ, ਕੀ ਕਹੋਗੇ?
ਹਾਂਜੀ
ਸੰਗਤਾਂ ਦਾ ਭਾਰੀ ਉਤਸ਼ਾਹ ਹੈ, ਇੱਥੇ ਲੰਗਰ ਵੀ ਲੱਗੇ, ਛਬੀਲਾਂ ਵੀ ਲੱਗੀਆਂ ਹੋਈਆਂ।
ਹਾਂਜੀ, ਜੈ ਬਾਬਾ ਜੀ ਦੀ ਜੀ। ਸਭ ਤੋਂ ਪਹਿਲਾਂ ਤਾਂ ਜੀ ਬਾਬਾ ਜੀ ਦੇ ਜੋ ਸ਼ੁਭ ਮੇਲਾ ਹੈ ਜੀ, ਉਹਦੀਆਂ ਸਭ ਨੂੰ ਵਧਾਈਆਂ ਪਾਈ, ਚੈਨਲ ਵਾਲਿਆਂ ਨੂੰ ਵੀ ਵਧਾਈਆਂ ਜੀ। ਮਹਾਰਾਜ ਸਭ ਤਰੱਕੀ ਕਰੇ, ਕਿਰਪਾ ਬਣੀ ਰਹੇ ਮਹਾਰਾਜ ਦੀ। ਦੂਜਾ ਇਹ ਹੈ ਜੀ, ਇਹ ਭੈਰੋਂ ਜੀ ਦਾ ਜੋ ਹੈ ਮੰਦਿਰ ਪਾਈ, ਇਹ ਸਿਸਵਾਂ ਬੱਦੀ ਰੋਡ ਤੇ ਜੋ ਹੈ ਸਿਸ ਪਿੰਡ ਸਿਸਵਾਂ ਦੇ ਵਿੱਚ ਡੈਮ ਦੇ ਨਾਲ ਨਜ਼ਦੀਕ ਬਿਰਾਜਮਾਨ ਹੈ। ਬੜੀ ਰਮਣੀਕ ਜਗ੍ਹਾ ਤੇ ਜੋ ਹੈ ਸਥਾਨ ਹੈ ਜੀ ਬਣਿਆ ਵਾ। ਭੈਰੋਂ ਜੀ ਦਾ ਜੋ ਹੈ ਮੰਦਿਰ ਹੈ ਜੀ। ਭੈਰੋਂ ਜੀ ਸ਼ਿਵ ਹੈ, ਭੈਰਵ ਰੂਪ ਕੀਓ ਸ਼ਿਵ ਧਾਰਨ, ਭਵ ਕੇ ਭਾਰ ਉਤਾਰਨ का दुनिया का उद्धार करने के लिए शिव जी महाराज जो है भैरव जी के रूप में विराजमान है। और फिर रूप अनेक हैं भैरव जी ਦੇ, ਅਸ਼ਟ ਭੈਰੋਂ, ਬਾਵਨ ਭੈਰੋਂ, ਐਸੇ ਅਨੇਕ ਰੂਪਾਂ ਦੇ ਵਿੱਚ ਯਹਾਂ ਜੋ ਹੈ ਬਟੁਕ ਭੈਰਵ ਜੀ ਦਾ ਰੂਪ ਹੈ ਜੀ। ਆਮ ਭਾਸ਼ਾ 'ਚ ਆਪਾਂ ਇਹਨਾਂ ਨੂੰ ਲਾਲ ਭੈਰੋਂ ਕਹਿੰਦੇ ਆ। ਤੇ ਇੱਥੇ ਜੋ ਹੈ ਹਰ ਇਤਵਾਰ ਨੂੰ ਭੈਰੋਂ ਜੀ ਦਾ ਦਿਨ ਹੈ ਤੇ ਹਰ ਇਤਵਾਰ ਹੀ ਇੱਥੇ ਭੰਡਾਰਾ ਹੁੰਦਾ ਜੀ। ਵੈਸੇ ਤਾਂ ਸ਼ਨੀਵਾਰ ਵੀ ਭੰਡਾਰਾ ਹੁੰਦਾ ਹੈ, ਬਾਕੀ ਜੋ ਹੈ ਮੇਨ ਦਿਨ ਭੈਰੋਂ ਜੀ ਦਾ ਇਤਵਾਰ ਹੋਣ ਕਰਕੇ ਇਤਵਾਰ ਨੂੰ ਭੰਡਾਰਾ ਹੁੰਦਾ। ਬਾਕੀ ਜੋ ਅੱਜ ਦਾ ਦਿਨ ਹੈ ਜੀ, ਅੱਜ ਦਾ ਜੋ ਹੈ ਚਾਨਣਾ ਜੇਠੇ ਇਤਵਾਰ ਨੂੰ ਜੋ ਹੈ ਭੈਰੋਂ ਜੀ ਦਾ ਸਾਲਾਨਾ ਜੋ ਹੈ ਮੇਲਾ ਮਨਾਇਆ ਜਾਂਦਾ ਜੀ। ਉਹ ਅੱਜ ਸ਼ੁਭ ਦਿਨ ਜੋ ਹੈ ਚੱਲ ਰਿਹਾ, ਇਹ ਮੇਲਾ ਭਰ ਰਿਹਾ ਜੀ। ਬੜੀ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਤੇ ਭੰਡਾਰੇ ਚੱਲ ਰਹੇ ਬਾਬੇ ਦੇ, ਸੰਗਤਾਂ ਭੰਡਾਰਾ ਛਕ ਰਹੀਆਂ ਔਰ ਸਭ ਦੀਆਂ ਮਨੋਕਾਮਨਾ ਪਰਮਾਤਮਾ ਪੂਰੀਆਂ ਕਰੇ ਜੀ। ਪਰਮਾਤਮਾ ਦੀ ਕਿਰਪਾ ਬਣੀ ਰਹੇ ਜੀ, ਇਲਾਕੇ ਪਰ ਕਿਰਪਾ ਬਣੀ ਰਹੇ, ਪੰਜਾਬ ਪਰ ਕਿਰਪਾ ਬਣੀ ਰਹੇ, ਪਰਮਾਤਮਾ ਦੀ ਕਿਰਪਾ ਹਿੰਦੁਸਤਾਨ ਤੇ ਭਾਈ ਕਿਰਪਾ ਬਣੀ ਰਹੇ, ਮਹਾਰਾਜ ਦੀ ਚੜ੍ਹਦੀ ਕਲਾ ਰਹੇ ਜੀ। ਜੈ ਬਾਬਾ ਜੀ ਦੀ ਜੀ।
ਜੈਕਾਰਾ ਭੈਰੋਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ, ਭੈਰੋਨਾਥ ਕੀ।
ਸੋ ਬਾਬਾ ਜੀ, ਇੱਥੇ ਜਿਹੜਾ ਰਾਤ ਰਹਿਣ ਦਾ ਉਹ ਕੀ ਮਤਲਬ ਹੈ?
ਉਹ ਇਹ ਹੈ ਜੀ, ਦੇਖੋ ਜੀ, ਇਹ ਤਾਂ ਬਜ਼ੁਰਗਾਂ ਤੋਂ ਚੱਲੀ ਆ ਰਹੀ ਇੱਕ ਪ੍ਰਥਾ ਹੈ ਜੀ, ਹਾਂ, ਪਰੰਪਰਾ ਚੱਲੀ ਆ ਰਹੀ ਹੈ ਜੀ।
ਜੀ।
ਅੱਜ ਵੀ ਜੋ ਹੈ ਉਸੇ ਤਰ੍ਹਾਂ ਜੋ ਕਾਇਮ ਹੈ ਪਰੰਪਰਾ ਇਹ ਵੀ ਰਾਤ ਨੂੰ ਕੋਈ ਇੱਥੇ ਰਹਿੰਦਾ ਨਹੀਂ ਹੈ ਜੀ, ਤੇ ਦੂਜਾ ਇੱਥੇ ਛੱਤ ਨਹੀਂ ਪੈਂਦੀ ਜੀ, ਤੇ ਉਸ ਕਰਕੇ ਇਹ ਤਾਂ ਪਰੰਪਰਾ ਹੈ ਜੀ, ਚੱਲੀ ਆ ਰਹੀ ਹੈ।
ਜੀ। ਜੀ।
ਜੋ ਸੰਗਤ ਪਰਮਾਤਮਾ ਨੂੰ ਮੰਨਣ ਵਾਲੀ ਭਾਈ ਉਹ ਉਹਨੂੰ ਜੋ ਹੈ ਨਿਭਾਉਂਦੀ ਹੈ, ਤੇ ਬਾਬਾ ਜੀ ਦੀ ਜੈ ਕਰੇ।
ਜੀ। ਹਾਂਜੀ, ਜੈ ਭੈਰੋਨਾਥ ਦੀ।
ਜੈ ਭੈਰੋਨਾਥ ਜੀ ਦੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਦੀਕਸ਼ਾ ਸ਼ਰਮਾ।
ਜੀ, ਕਿੱਥੋਂ ਆਏ ਤੁਸੀਂ?
ਸਿਸਵਾਂ ਤੋਂ ਹੀ ਹੈ।
ਸਿਸਵਾਂ ਤੋਂ ਹੀ ਹੈ।
ਹਾਂਜੀ।
ਅੱਜ ਇੱਥੇ ਸਿਸਵਾਂ ਦੇ ਵਿੱਚ ਭੈਰੋਂ ਮੰਦਿਰ ਦੇ ਵਿੱਚ ਬੜਾ ਭਾਰੀ ਇਕੱਠ ਹੈ, ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਵੀ ਆ ਰਹੀਆਂ ਨੇ, ਲੰਗਰ ਭੰਡਾਰੇ ਵੀ ਚੱਲ ਰਹੇ ਆ ਤੇ ਤੁਸੀਂ ਇਹ ਸੇਵਾ ਵੀ ਕਰ ਰਹੇ ਹੋ, ਇਹ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ। ਹਾਂਜੀ ਬੜਾ ਅੱਛਾ ਲੱਗ ਰਿਹਾ ਹੈ।
ਹਾਂਜੀ।
ਹਾਂਜੀ, ਕਿਉਂਕਿ ਸਾਡੇ ਆਪਣੇ ਪਿੰਡ ਦਾ ਮੰਦਿਰ ਹੈ ਇਹ ਤੇ ਉਰੇ ਸੇਵਾ ਕਰਾ ਕੇ ਸਾਨੂੰ ਬੜਾ ਅੱਛਾ ਲੱਗ ਰਿਹਾ ਹੈ ਤੇ ਇੰਨੀ ਸੰਗਤ ਦਾ ਆਉਣਾ, ਹੁਣ ਹੀ ਇਹ ਡਿਵੈਲਪ ਹੋਇਆ, ਪਹਿਲਾਂ ਇੰਨਾ ਡਿਵੈਲਪ ਨਹੀਂ ਥਾ ਇਹ।
ਜੀ। ਜੀ। ਜੀ।
ਬਟ ਲੇਕਿਨ ਹੁਣ ਜਿੱਦਾਂ ਸੰਗਤ ਨੂੰ ਦੇਖ ਰਹੇ ਹੈ, ਨਾਲ ਨਾਲ ਜੁੜ ਰਹੀ ਹੈ, ਬੜਾ ਅੱਛਾ ਲੱਗ ਰਿਹਾ ਹੈ।
ਜੀ।
ਹਾਂਜੀ।
ਸੋ ਇੱਥੇ ਸਾਲ ਬਾਅਦ ਇਹ ਭੰਡਾਰਾ ਹੁੰਦਾ ਜੀ, ਤੇ ਤੁਸੀਂ ਇੱਥੇ ਛੇ ਮਹੀਨੇ ਬਾਅਦ ਹੀ ਆਉਂਦੇ ਹੋ ਜਾਂ ਵੈਸੇ ਵੀ ਕਦੇ ਆ ਜਾਂਦੇ ਆ?
ਨਹੀਂ ਨਹੀਂ, ਅਸੀਂ ਡੇਲੀ ਆਉਂਦੇ ਹਾਂ।
ਡੇਲੀ ਆਉਂਦੇ ਹੋ?
ਹਾਂਜੀ, ਕਿਉਂਕਿ ਸਵੇਰੇ ਸਵੇਰੇ ਮੱਥਾ ਟੇਕ ਕੇ ਜਾਂਦੇ ਹਾਂ ਭੈਰੋ ਜੀ ਦਾ।
ਅੱਛਾ ਜੀ। ਹਾਂਜੀ,
ਹਾਂਜੀ, ਕਿਉਂਕਿ ਅਸੀਂ ਉਰੇ ਲੋਕਲ ਹੈ ਉਰੇ ਦੇ।
ਲੋਕਲ ਹੈ ਜੀ।
ਹਾਂਜੀ।
ਸੋ ਇੱਥੇ ਕਹਿੰਦੇ ਮਨੋਕਾਮਨਾ ਵੀ ਪੂਰੀ ਪੂਰੀਆਂ ਹੁੰਦੀਆਂ ਨੇ।
ਹਾਂਜੀ, ਇਹ ਮਤਲਬ ਕਿ ਪੂਰੇ ਦੇ ਪੂਰੇ ਵਿਸ਼ਵ ਵਿੱਚ, ਪੂਰੇ ਵਰਲਡ ਵਿੱਚ ਸਿਰਫ ਦੋ ਜਗ੍ਹਾ ਭੈਰੋ ਹੈ। ਇਹ ਲਾਲ ਭੈਰੋ ਹੈ।
ਅੱਛਾ ਜੀ।
ਇਹ ਇੱਕ ਕਾਸ਼ੀ 'ਚ ਹੈ, ਇੱਕ ਸਿਸਵਾ ਹੈ।
ਹਾਂਜੀ। ਜੀ। ਅੱਛਾ ਜੀ।
ਉਰੇ ਦੇ ਰਾਜੇ ਨੇ ਇਹਨੂੰ ਸਿੱਧ ਕਰਕੇ ਉਰੇ ਲੈ ਕੇ ਆਂਦਾ ਤਾ।
ਅੱਛਾ ਜੀ।
ਹਾਂਜੀ।
ਓਕੇ, ਇਹ ਤਕਰੀਬਨ ਕਦੋਂ ਕੁ ਦੀ ਗੱਲ ਹੋਊਗੀ?
ਇਹ ਅ, ਮਤਲਬ ਰਾਜਿਆਂ ਦੇ ਟਾਈਮ ਦੀ ਗੱਲ ਹੈ, ਬਟ ਉਸ ਤੋਂ ਬਾਅਦ ਰਾਜੇ ਦੀ ਨਿਰਿਆਸਤ ਨਹੀਂ ਰਹੀ ਤੀ।
ਜੀ। ਅੱਛਾ ਜੀ।
ਹਾਂਜੀ, ਇਹ ਰਾਜਾ ਜੀ ਮਤਲਬ ਕਿ ਬਹੁਤ ਜ਼ਿਆਦਾ ਮੰਨਦੇ ਤੇ ਸ਼ਿਵ ਭਗਵਾਨ ਜੀ ਨੂੰ, ਤੇ ਉਹਨਾਂ ਨੇ ਉਹਨਾਂ ਦਾ ਲਾਲ ਭੈਰੋ ਰੂਪ ਉਹਨਾਂ ਨੂੰ ਅਪਣਾਇਆ ਤਾ, ਉਹਨਾਂ ਨੂੰ ਉਰੇ ਲੈ ਕੇ ਆਂਦਾ ਤਾ।
ਜੀ। ਜੀ। ਓਕੇ। ਜੀ।
ਹਾਂਜੀ, ਮਤਲਬ ਰਾਜਾ ਬਹੁਤ ਸ਼ਕਤੀ ਵਾਲਾ ਤਾ, ਜਿਸ ਦੇ ਨਾਲ ਉਹਨਾਂ ਦੀ ਤਪੱਸਿਆ ਤੋਂ ਖੁਸ਼ ਹੋ ਕੇ ਭੈਰੋਨਾਥ ਜੀ ਉਰੇ ਖੁਦ ਆਏ ਤੇ।
ਜੀ ਜੀ ਜੀ। ਜੀ।
ਹਾਂਜੀ।
ਸੋ ਬਹੁਤ ਵੱਡੀ ਗੱਲ ਹੈ ਇਹ, ਤੇ ਤੁਸੀਂ ਸੇਵਾ ਵੀ ਕਰਦੇ ਹੋ, ਇਹ ਵੀ ਇੱਕ ਵੱਡੀ ਗੱਲ ਹੈ, ਤੇ ਰਸ਼ ਵੀ ਕਾਫੀ ਦੇਖਣ ਨੂੰ ਮਿਲ ਰਿਹਾ ਸੰਗਤ
ਹਾਂਜੀ। ਹਾਂਜੀ। ਜੀ ਜੀ ਬਿਲਕੁਲ, ਉਰੇ ਰਸ਼ ਬਹੁਤ ਜ਼ਿਆਦਾ ਹੁੰਦਾ ਵੈਸੇ ਡੇ- ਹਰ ਹਫਤੇ ਵੀ ਹੁੰਦਾ ਹੈ, ਐਵਰੀ ਸੰਡੇ।
ਐਤਵਾਰ ਨੂੰ। ਜੀ।
ਐਵਰੀ ਸੰਡੇ ਵੀ ਉਰੇ ਇੰਨਾ ਹੀ ਜ਼ਿਆਦਾ ਰਸ਼ ਹੁੰਦਾ ਹੈ, ਬਟ ਲੇਕਿਨ ਜਿਹੜਾ ਮੇਲਾ ਹੁੰਦਾ ਹੈ ਔਰ ਜੋ ਇਸ ਦਾ ਇਕੱਠ ਹੁੰਦਾ, ਉਹ ਇੱਕ ਅਲੱਗ ਹੀ ਮਤਲਬ ਆਪਣੀ ਖਾਸੀਅਤ ਰੱਖਦਾ ਹੈ।
ਜੀ। ਖਾਸੀਅਤ ਰੱਖਦਾ।
ਹਾਂਜੀ।
ਹਾਂਜੀ ਹਾਂਜੀ ਹਾਂਜੀ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਸ਼ੁਭ ਦਿਨ ਦੀਆਂ ਵੀ।
ਓਕੇ, ਹਾਂਜੀ, ਤੁਹਾਨੂੰ ਵੀ ਜੀ। ਜੀ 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 ਜੀ, ਤੁਹਾਨੂੰ ਵੀ ਜੀ, ਠੀਕ ਹੈ ਜੀ।
ਸ਼ੁਕਰੀਆ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਜਤ ਵਰਮਾ ਹੈ ਜੀ।
ਜੀ, ਅੱਜ ਭੈਰੋਂ ਮੰਦਿਰ ਪਹੁੰਚੇ ਹੋ ਸਿਸਵਾਂ ਦੇ ਵਿੱਚ, ਅੱਜ ਕੀ ਕੀ ਸੇਵਾ ਚੱਲ ਰਹੀ ਹੈ ਇੱਥੇ ਤੁਹਾਡੇ ਵੱਲੋਂ?
ਅੱਜ ਇੱਥੇ ਠੰਡੇ ਚੱਲ ਰਹੇ ਆ ਜੀ, ਬਾਬਾ ਜੀ ਦਾ ਲੰਗਰ ਟੁੱਟ ਰਿਹਾ ਐਨ।
ਹਾਂਜੀ।
ਲੰਗਰ ਵੀ ਵਰਤ ਹੋ ਰਿਹਾ ਬਾਬਾ ਜੀ ਦਾ ਵਧੀਆ ਤਰੀਕੇ ਨਾਲ।
ਇੱਧਰ ਨੂੰ। ਹਾਂ।
ਤੇ ਬਾਬਾ ਜੀ ਦਾ ਮੇਲਾ ਵਧੀਆ ਵਾ ਭਰ ਰਿਹਾ ਖੂਬ।
ਓਕੇ, ਕਦੋਂ ਦੇ ਆਏ ਹੋਏ ਤੁਸੀਂ ਸੇਵਾ?
ਹਾਂਜੀ। ਬਸ ਸਾਨੂੰ ਹੋ ਗਏ ਦੋ ਘੰਟੇ ਆਏ ਨੂੰ ਹਾਲੇ।
ਦੋ ਘੰਟੇ ਦੇ ਸੇਵਾ ਕਰ ਰਹੇ ਹੋ ਪੂਰੀ?
ਹਾਂਜੀ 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 ਫੁੱਲ ਕਰ ਰਹੇ ਬਾਬਾ ਜੀ।
ਕਿਵੇਂ ਲੱਗ ਰਿਹਾ ਸੇਵਾ ਕਰਕੇ?
ਬਹੁਤ ਵਧੀਆ ਲੱਗ ਰਿਹਾ ਜੀ ਐਨ।
ਓਕੇ, ਤੁਹਾਡਾ ਕੀ ਨਾਂ ਹੈ?
एक मरवा।
ਏਕਮ ਜੀ ਵਰਮਾ ਜੀ, ਕਦੋਂ ਦੇ ਆਏ ਹੋਏ ਤੁਸੀਂ?
हाँ, दो घंटे पहले।
ਦੋ ਘੰਟੇ ਪਹਿਲੇ। ਮੱਥਾ ਟੇਕ ਲਿਆ?
हाँ।
ਦਰਸ਼ਨ ਹੋ ਗਏ ਬਾਬਾ ਜੀ ਦੇ?
ਉਹਦੇ।
ਹੋ ਗਏ, ਵਧੀਆ ਹੋਏ। ਓਕੇ, ਹਾਂਜੀ, ਕੀ ਕਹੋਗੇ ਜੀ ਅੱਜ ਦੇ ਇਸ ਸਾਲਾਨਾ ਮੇਲੇ ਬਾਰੇ?
ਹਾਂਜੀ ਵੀਰ ਜੀ, ਇਹ ਆਪਣਾ ਸਾਲਾਨਾ ਮੇਲਾ ਬ- ਬਾਬਾ ਭੈਰੋ ਜੀ ਦਾ ਆਪਣਾ ਸਿਸਵਾਂ ਗੱਦੀ ਤੋਂ ਚੱਲ ਰਿਹਾ ਜੀ ਤੇ ਭਰਪੂਰ ਲੰਗਰ, ਅਟੁੱਟ ਲੰਗਰ ਵਰਤਾਇਆ ਜਾ ਰਿਹਾ।
ਜੀ।
ਤੁਸੀਂ ਦੇਖ ਸਕਦੇ ਹੋ ਕਿ ਪੂਰੇ ਲੋਕ ਉਹਦੇ ਉਲਾਸ ਨਾਲ ਆਏ ਹੋਏ ਆ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਏ ਆ। ਇਹ ਵਾਰਸ਼ਿਕ ਮੇਲਾ ਹੈ ਜੀ ਇੱਥੇ ਤੇ ਬੱਚੇ ਸਾਰੇ ਆਏ ਹੋਏ ਆ, ਕੋਈ ਸਵੇਰ ਦਾ, ਕੋਈ ਰਾਤ ਦਾ, ਇਹ ਸੇਵਾ ਕਰਾ ਰਹੇ ਆ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਰਹੇ ਆ ਜੀ।
ਹਾਂਜੀ ਜੀ ਜੀ। ਛਬੀਲਾਂ ਵੀ ਲੱਗੀਆਂ ਹੋਈਆਂ।
ਹਾਂਜੀ ਬਿਲਕੁਲ, ਲੱਸੀ ਲ- ਲੱਸੀ ਦਾ ਲੰਗਰ ਚੱਲ ਰਿਹਾ ਜੀ, ਠੰਡਾ ਪਾਣੀ ਹੈ ਠੰਡੇ ਦਾ ਜੀ, ਕੜੀ ਚਾਵਲ ਬਣੇ ਹੋਏ ਆ ਸਰ ਤੇ ਖੁੱਲੀ ਆਪਣਾ ਜਲੇਬੀ ਚੱਲ ਰਹੀ ਹੈ ਜੀ, ਫੁਲਕਾ ਹੈ ਜੀ।
ਹਾਂਜੀ, ਵਾਹ ਜੀ ਵਾਹ। ਜੀ
ਬਾਬਾ ਜੀ ਦਾ ਲੰਗਰ ਭਰਪੂਰ ਵਰਤ ਰਿਹਾ ਜੀ।
ਜੀ, ਸ਼ੁਕਰੀਆ ਜੀ।
ਹਾਂਜੀ, ਠੀਕ ਹੈ ਤੁਹਾਨੂੰ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਸੁਨੀਲ ਵਰਮਾ ਜੀ।
ਜੀ ਵਰਮਾ ਜੀ, ਅੱਜ ਤੁਸੀਂ ਸਿਸਵਾਂ ਭੈਰੋਂ ਮੰਦਰ ਦੇ ਵਿੱਚ ਪਹੁੰਚੇ ਹੋ, ਬੜੀ ਸੇਵਾ ਭਾਵਨਾ ਦੇ ਨਾਲ ਤੁਸੀਂ ਇਸੇ ਸੇਵਾ ਵੀ ਹਰ ਸਾਲ ਵੀ ਕਰਦੇ ਹੋ, ਵੈਸੇ ਵੀ ਆਉਂਦੇ ਰਹਿੰਦੇ ਹੋ, ਤੇ ਕੀ ਕਹੋਗੇ ਅੱਜ?
ਇਹ ਸਾਲਾਨਾ ਮੇਲਾ ਹੈ ਜੀ, ਦੇਖੋ ਦੁਨੀਆ ਦੂਰ ਦੂਰ ਤੇ ਆ ਰਹੀ ਹੈ ਜੀ ਤੇ ਬਾਬੇ ਲੋਕ ਵੀ ਬੈਠੇ ਹੈ ਜੀ ਤੇ ਭੰਡਾਰਾ ਛਕ ਰਹੇ ਹੈ ਤੇ ਆਪਣਾ ਨਾਮ ਕੀਰਤਨ ਕਰ ਰਹੇ ਨੇ।
ਜੀ ਬਿਲਕੁਲ ਜੀ। ਹਾਂਜੀ,
ਤੇ ਦੇਖੋ ਭੰਡਾਰੇ ਦੀ ਕੋਈ ਥੋੜ ਨਹੀਂ ਹੈ ਜੀ, ਜਿੰਨਾ ਵਰਤ ਰਿਹਾ ਉਹ ਤੋਂ ਵੱਧ ਆ ਰਿਹਾ।
ਬਿਲਕੁਲ ਜੀ, ਬਿਲਕੁਲ।
ਠੰਡੇ ਤੋਂ ਲੈ ਕੇ ਰੋਟੀ ਤੋਂ ਲੈ ਕੇ ਜਲੇਬੀ ਤੱਕ ਜੀ, ਸੜਕ ਦੇ ਥੱਲੇ ਤੱਕ ਲੱਸੀ ਦਾ ਚੱਲ ਰਿਹਾ ਜੀ ਪ੍ਰੋਗਰਾਮ।
ਹਾਂਜੀ ਹਾਂਜੀ
ਤੇ ਤੁਸੀਂ ਦੇਖੋ ਵੀ ਦੁਨੀਆ ਜਿਹੜੀ ਤੁਸੀਂ ਪੂਰੇ ਸਾਲ 'ਚ ਨਹੀਂ ਦੇਖਦੇ, ਪੂਰੇ ਸਾਲ ਦੇ ਵਿੱਚ ਇੱਥੇ ਦੁਨੀਆ ਆਉਂਦੀ ਹੈ। ਤੇ ਬਾਬੇ ਦਾ ਇੰਨਾ ਚਮਤਕਾਰ ਹੈ ਜੀ, ਬਟਕ ਭੈਰਵ ਜੀ ਉਰੇ ਹੈਗੇ ਨੇ ਤੇ ਉਹਨਾਂ ਦੀ ਮਹਿਮਾ ਜਿਹੜੀ ਹੈ ਜੀ ਉਹ ਬਿਆਨ ਨਹੀਂ ਕਰ ਸਕਦੇ ਆਪਾਂ।
ਜੀ ਜੀ, ਬਿਲਕੁਲ ਜੀ।
ਤੇ ਦੁਨੀਆ ਬਹੁਤ ਆਉਂਦੀ ਹੈ ਜੀ, ਮਾੜੇ ਤੋਂ ਮਾੜੇ, ਚੰਗੇ ਤੋਂ ਚੰਗੇ ਬੰਦੇ ਆ ਰਹੇ ਆ ਤੇ ਕੰਮ ਉਰੇ ਇੱਕ ਤੋਂ ਇੱਕ ਹੋ ਰਿਹਾ ਜੀ।
ਜੀ, ਵਾਹ ਜੀ ਵਾਹ।
ਜਿਹੜਾ ਬੰਦਾ ਜਿਸ ਕੰਮ ਨੂੰ ਲੈ ਕੇ ਆ ਗਿਆ ਉਹ ਉਰੇ ਤੇ ਹੋ ਕੇ ਹੀ ਜਾਊਗਾ ਜੀ, ਤਾਂ ਇਹਦੀ ਮਹਿਮਾ ਹੈ ਜੀ।
ਜੀ
ਇਸੀ ਕਰਕੇ ਜਿਹੜਾ ਉਰੇ ਹੈ ਜੀ ਸਾਲਾਨਾ ਮੇਲਾ ਹਰ ਸਾਲ ਵੱਧ ਕੇ ਆ ਰਿਹਾ।
ਜੀ,
ਤੇ ਚਲੋ ਇਹ ਚਮਤਕਾਰ ਹੈ ਜੀ, ਸਨਾਤਨ ਧਰਮ ਜਿਹੜਾ ਹੈਗਾ ਸਭ ਤੋਂ ਉੱਤੇ ਆ। ਤੇ ਸ- ਜਿਹੜੇ ਆਪਣੇ ਆਏ ਹੈਗੇ ਬਾਬੇ ਲੋਕ ਹੈਗੇ ਆ ਜੀ, ਇਹ ਤਪੱਸਿਆ ਕਰਦੇ ਆ ਜੀ, ਉਹਨਾਂ ਕਰਕੇ ਜਿਹੜਾ ਹੈ ਇੱਥੇ ਚਮਤਕਾਰ ਜ਼ਿਆਦਾ ਹੋ ਰਿਹਾ।
ਬਿਲਕੁਲ ਜੀ। ਹਾਂਜੀ ਜੀ
ਤੇ ਇਸੀ ਨਾਲ ਜਿਹੜਾ ਹੈ ਆਪਣਾ ਸੰਸਾਰ ਹੈ ਜਿਹੜਾ, ਚਾਹੇ ਕੋਈ ਬੰਦਾ ਮਾੜਾ ਕਰਮ ਕਰ ਰਿਹਾ, ਚੰਗਾ ਕਰ ਰਿਹਾ, ਉਹ ਇਹਦੇ ਨਾਲ ਹੀ ਅੱਗੇ ਚੱਲ ਰਿਹਾ।
ਜੀ,
ਤੇ ਉਹ ਇਹ ਇੱਦਾਂ ਹੀ ਚੱਲਦਾ ਰਹੇਗਾ ਜਦੋਂ ਸਨਾਤਨ ਧਰਮ ਨਾਲ ਆਪਾਂ ਜੁੜੇ ਰਵਾਂਗੇ। ਤੇ ਇਹਦੇ ਨਾਲ ਹੀ ਬਸ ਇਹੀ ਕਹਿ ਸਕਦੇ ਹਾਂ ਵੀ ਬਸ ਅਰਦਾਸ ਹੈ ਜੀ ਬਾਬਾ ਜੀ ਨੂੰ ਵੀ ਧਰਤੀ ਦੇ ਉੱਤੇ ਜਦੋਂ ਤੱਕ ਹੈਗੇ ਸੁੱਖ ਸ਼ਾਂਤੀ ਬਣੀ ਰਹੇ ਤੇ ਲੋਕਾਂ ਦੇ ਕੰਮ ਚੱਲਦੇ ਰਹਿਣ, ਆਨੰਦ ਮਾਣਨ।
ਬਿਲਕੁਲ ਜੀ, ਬਿਲਕੁਲ ਜੀ।
ਧੰਨਵਾਦ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੇਸ਼ਵ ਹੈ ਜੀ।
ਜੀ, ਕਿੱਥੋਂ ਆਏ ਤੁਸੀਂ?
ਅਸੀਂ ਕਰਾਲੀ ਤੇ ਆਏ ਜੀ।
ਕਰਾਲੀ ਤੋਂ ਆਏ ਆ ਜੀ। ਪਹਿਲਾਂ ਵੀ ਤੁਸੀਂ ਇੱਥੇ ਆਉਂਦੇ ਰਹਿੰਦੇ ਹੋ?
ਹਾਂਜੀ ਹਾਂਜੀ, ਅਸੀਂ ਹਰ ਐਤਵਾਰ ਨੂੰ ਜੀ ਉਰੇ ਮੱਥਾ ਟੇਕਣ ਆਉਂਦੇ ਆ ਜੀ।
ਜੀ
ਠੀਕ ਹੈ, ਬਾਬੇ ਦਾ ਗੁਣਗਾਨ ਕਰਦੇ ਆ ਜੀ।
ਜੀ,
ਉਰੇ ਕਹਿੰਦੇ ਕਿ ਮੰਨਤਾਂ ਪੂਰੀਆਂ ਹੁੰਦੀਆਂ, ਜਿਹੜੀ ਵੀ ਆਪਾਂ ਬਾਬੇ ਦੇ ਮੰਗਦੇ ਆ ਜੀ, ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਤਾਂ ਕਰਕੇ।
ਸੋ ਅੱਜ ਦੇ ਇਸ ਮੇਲੇ ਬਾਰੇ ਕੀ ਕਹੋਗੇ? ਕਾਫੀ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਇੱਥੇ ਆਉਣ ਦਾ, ਇੱਥੇ ਨਤਮਸਤਕ ਹੋਣ ਦਾ।
ਬਾਬੇ ਦਾ ਮੱਥਾ ਟੇਕਣ ਦੂਰ ਤੋਂ ਤੇ ਸੰਗਤ ਆਉਂਦੀ ਹੈ ਜੀ। ਉਹੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਸਾਰੀ ਆਪਣੀ ਜੋ ਵੀ ਮਨ ਦੀਆਂ ਇੱਛਾ ਪੂਰੀਆਂ ਕਰਨ ਆਉਂਦੇ ਆ ਜੀ।
ਹਾਂਜੀ,
ਬਾਬਾ ਸਾਰਿਆਂ ਨੂੰ ਪੂਰਾ ਕਰਦਾ, ਇਹ ਭੈਰੋ ਹੈ ਜੀ।
ਬਿਲਕੁਲ ਜੀ। ਜੀ ਹਾਂਜੀ
ਠੀਕ ਹੈ ਜੀ। ਸਾਰੀ ਬੁਰੀ ਸ਼ਕਤੀਆਂ ਹੋਰ ਜਿਹਦੇ ਵੀ ਦੁੱਖ ਦਰਦ ਹੁੰਦੇ ਜੀ, ਸਾਰਿਆਂ ਦੇ ਦੂਰ ਕਰਦੇ, ਉਹ ਦੂਰ ਕਰਨ ਜੀ ਆਪਣੇ ਬਾਬੇ ਦਾ ਉਹ ਮੱਥਾ ਟੇਕਣ ਆਉਂਦੇ ਜੀ ਲੋਕ, ਦੂਰ ਦੂਰ ਤੇ ਆਉਂਦੇ ਜੀ।
ਜੀ, ਆਉਂਦੇ ਆ ਜੀ। ਹਾਂ, ਤੁਸੀਂ ਕੀ ਕਹੋਗੇ ਜੀ?
ਮੈਂ ਤਾਂ ਆਹੀ ਕਹੂੰਗਾ ਜੀ, ਦੇਖੋ ਬਾਬੇ ਦੀ ਕਿਰਪਾ ਜੀ, ਮੇਲਾ ਹਰ ਸਾਲ ਫਲ ਫੁੱਲ ਕੇ ਜਾਂਦਾ ਜੀ।
ਹਾਂਜੀ, ਬਿਲਕੁਲ ਜੀ।
ਸਾਰੇ ਹੋਰ ਲੋਕਾਂ ਨੂੰ ਪਤਾ ਲੱਗਦਾ ਜੀ ਭੈਰੋ ਬਾਬੇ ਦੇ ਮੇਲਾ ਹੋਇਆ ਜੀ, ਅਤੇ ਸਾਡਾ ਕਹਿਣਾ ਇਹ ਵੀ ਹਰ ਸਾਲ ਇਹ ਮੇਲਾ ਇੱਕਣਾ ਹੀ ਫਲਦਾ ਫੁੱਲਦਾ ਰਹੇ ਜੀ, ਬਸ ਸਾਡਾ ਇਹੀ ਕਹਿਣਾ।
ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਮਨੋਹਰ ਲਾਲ ਜੀ, ਖਰੜ ਤੋਂ ਜੀ।
ਕਿੱਥੋਂ ਆਏ ਤੁਸੀਂ? ਖਰੜ ਤੋਂ। ਸੋ ਅੱਜ ਭੈਰੋਂ ਮੰਦਿਰ ਪਹੁੰਚੇ ਹੋ, ਬੜੀ ਸੇਵਾ ਵੀ ਕਰ ਰਹੇ ਹੋ ਤੁਸੀਂ, ਇਹ ਕੁਰਕੁਰੇ ਮਤਲਬ ਬੱਚਿਆਂ ਵਾਸਤੇ ਦੇ ਰਹੇ ਹੋ।
ਬੱਚਿਆਂ ਇਹ ਸ਼ੁਰੂ ਤੋਂ ਆ ਸਾਡਾ, ਕਈ ਸਾਲਾਂ ਤੋਂ ਅਸੀਂ ਹਰ ਸਾਲ ਹੀ ਲਾਉਂਦੇ ਆ।
ਹਾਂਜੀ
ਕੁਰਕੁਰੇ, ਬਿਸਕੁਟ, ਹੋਰ ਆਈਸਕ੍ਰੀਮ, ਇੱਦਾਂ ਸਾਰਾ ਸਮਾਨ ਲੈ ਕੇ ਆਈਦਾ, ਟੋਫੀਆਂ, ਚੋਕਲੇਟ, ਜੈਲੀਆਂ, ਜੈਮਸ ਸਾਰਾ ਲਿਆ ਕੇ ਫਿਰ ਬੱਚਿਆਂ 'ਚ ਤਕਸੀਮ ਕਰੀਦਾ।
ਹਾਂਜੀ, ਹਰ ਸਾਲ ਸੇਵਾ ਕਰਦੇ ਹੋ ਜੀ।
ਹਾਂਜੀ, ਹਰ ਸਾਲ ਦੀ ਹੁੰਦੀ ਜੀ।
ਤੁਸੀਂ ਇੱਥੇ ਸਾਲ ਬਾਅਦ ਹੀ ਆਉਂਦੇ ਹੋ ਜਾਂ ਵੈਸੇ ਵੀ ਆ ਜਾਂਦੇ ਹੋ?
ਅਸੀਂ ਸਾਲ ਬਾਅਦ ਵੀ ਆਉਂਦੇ ਆ ਜੀ, ਹਰ ਸੰਡੇ ਵੀ ਮਤਲਬ ਸੇਵਾ ਦਾ ਮੌਕਾ ਮਿਲਦਾ ਜਦੇ ਆਉਂਦੇ ਆ ਜੀ।
ਹਾਂਜੀ, ਅੱਛਾ ਜੀ।
ਇਹ ਲਾਲਾ ਜੀ ਸੇਵਾ ਦਿੰਦੇ ਆ ਜੀ, ਅਸੀਂ ਸੇਵਾ ਨਿਭਾਉਂਦੇ ਆ ਜੀ।
ਜੀ, ਵਾਹ ਜੀ ਵਾਹ।
ਸਾਨੂੰ ਮੇਲੇ ਦਾ ਬਹੁਤ ਚਾਅ ਹੁੰਦਾ, ਸਾਨੂੰ ਬਹੁਤ ਚਾਅ ਹੈ ਜੀ ਇਹਦਾ, ਭੈਰੋਂ ਦੇ ਮੇਲੇ ਦਾ।
ਜੀ ਜੀ,
ਵਿਆਹ ਦੇ ਵੀ ਜ਼ਿਆਦਾ ਮਤਲਬ ਪਰਸਨ ਸਾਨੂੰ ਇਹ ਮੇਲਾ ਪਿਆਰਾ ਹੈ ਜੀ। ਜੋ ਹੋਵੇ ਕੰਮ ਅਸੀਂ ਛੱਡ ਦਿੰਦੇ ਆ।
ਅੱਛਾ ਜੀ।
ਸਾਡੀ ਮਾਂ ਮਤਲਬ ਮਨ ਲੱਗਦਾ ਸਾਡਾ ਸੇਵਾ ਕਰਦੇ ਨਾ ਅਸੀਂ, ਸਾਨੂੰ ਸ਼ਾਮ ਤੱਕ ਦਾ ਪਤਾ ਨਹੀਂ ਲੱਗਦਾ ਵੀ ਕਦ ਸ਼ਾਮ ਹੋ ਗਈ।
ਜੀ ਜੀ,
ਇਹ ਵਿਚਾਰੇ ਇਹ ਸਾਡੇ ਬਹੁਤ ਦੂਰ ਤੋਂ ਆਉਂਦੇ ਆ, ਇਹ ਸੇਵਾ ਸਾਨੂੰ ਪਹੁੰਚਾਉਂਦੇ ਆ ਸਾਡੇ ਕੋਲ।
ਹਾਂਜੀ ਜੀ,
ਅਸੀਂ ਸੇਵਾ ਦੇ ਹੱਕਦਾਰ ਆ ਔਰ ਇਹ ਸੇਵਾ ਸਾਡਾ ਮਤਲਬ ਮਨ ਮਨ ਲੱਗਦਾ ਸਾਡਾ ਸੇਵਾ 'ਚ ਬਹੁਤ।
ਵਾਹ ਜੀ
ਇਹ ਨਿਆਣੇ ਛੋਟੇ ਛੋਟੇ ਵਿਚਾਰੇ, ਇਹਨਾਂ ਨੂੰ ਪਤਾ ਵੀ ਇੱਥੇ ਕੁਰਕੁਰੇ ਮਿਲਣੇ ਸਭ ਕੁਛ ਮਿਲਣਾ ਏ।
ਜੀ,
ਇਹ ਫਿਰ ਦੂਰ ਤੋਂ ਹੀ ਪਤਾ ਲੱਗਦਾ ਵੀ ਅੰਕਲ ਜਾ ਰਿਹਾ ਏ, ਇਹ ਲਈ ਕੁਰਕੁਰੇ ਕੁਰਕੁਰੇ ਸਭ ਕੁਛ ਦੇਵਾਂਗੇ।
ਵੀ ਕੁਰਕੁਰੇ ਮਿਲਣਗੇ ਅੱਜ।
ਹਾਂਜੀ, ਟੌਫੀਆਂ, ਚੋਕਲੇਟਾਂ, ਸੌ ਸਾਰਾ ਕੁਛ, ਮਤਲਬ ਸੇਵਾ ਸਾਰੀ ਸੰਗਤ ਆਪਣੇ ਇਲਾਕੇ ਦੇ ਨਾਲ ਨਾਲ ਦੇ ਪਿੰਡ ਜਿੰਨੇ ਵੀ ਹੈ ਜੀ, ਮੁੱਲਾਂਪੁਰ ਹੈ, ਪੜੌਲ ਹੈ, ਪੜੌਂਜੀਆਂ ਹੈ, ਮਤਲਬ ਖਰੜ ਦੇ ਮਤਲਬ ਸੀਸਵਾਂ ਤੱਕ ਦੇ ਬੰਦੇ ਸੇਵਾ ਲੈ ਕੇ ਉਰੇ ਪਹੁੰਚਦੇ ਆ ਜੀ।
ਜੀ ਜੀ ਜੀ,
ਜੋ ਮਤਲਬ ਕੁਰਕੁਰੇ ਕੁਰਕੁਰੇ ਹੋ ਗਏ ਜੀ, ਆਪਣਾ ਕੁਲਫੀਆਂ ਹੋ ਗਈਆਂ, ਆਪਣਾ ਕਿਆ ਕਹਿੰਦੇ ਇਹਨੂੰ, ਚਾਟ ਭੱਲੇ, ਚਾਟ ਭੱਲਾ ਹੋ ਗਿਆ ਜੀ, ਰਸ ਹੋ ਗਿਆ, ਮਤਲਬ ਜੋ ਵੀ ਆਈਟਮ ਜਿੰਨੀ ਕੁ ਬੰਦੇ ਨੂੰ ਸਰਦੀ ਹੈ, ਮਤਲਬ ਹਰੇਕ ਸਾਲ ਉਰੇ ਬੰਦਾ ਸਾਨੂੰ ਦੇ ਕੇ ਜਾਂਦਾ ਹੈ ਵੀ ਤੁਸੀਂ ਇਹ ਵਰਤਾਣਾ ਹੈ ਸਮਾਨ।
ਚਾਕਲੇਟ, ਟੌਫੀਆਂ, ਹਾਂਜੀ ਜੀ,
ਸਾਨੂੰ ਖੁਸ਼ੀ ਓ ਬਹੁਤ, ਸਾਨੂੰ ਨਿਆਣੇ ਛੋਟੇ ਛੋਟੇ ਐਂ ਚਿੰਮੜਦੇ ਜਿਸ ਤਰ੍ਹਾਂ ਪਤਾ ਨਹੀਂ ਕਿਆ ਲੈ ਕੇ ਆਏ ਹੋਏ। ਬਹੁਤ ਸਾਨੂੰ ਬਹੁਤ ਬਹੁਤ ਮਿਹਰਬਾਨੀ ਹੈ ਜੀ ਮਹਾਰਾਜ ਦੀ, ਉਹ ਕਿਰਪਾ ਹੈ ਸਾਡੇ ਪਾ।
ਸ਼ੁਕਰੀਆ।
ਹਾਂ, ਹਰੇਕ ਸਾਲ ਦੀ ਤਰ੍ਹਾਂ ਐ ਆਹ ਸਾਲ ਆਹੀ ਲੰਘਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਨੀ ਹੈ ਜੀ ਨਾਮ ਮੇਰਾ ਜੀ।
ਓਕੇ, ਸੋ ਅੱਜ ਸੇਵਾ ਕਰ ਰਹੇ ਹੋ, ਤਕਰੀਬਨ ਤਕਰੀਬਨ ਕਿੰਨੇ ਕੁ ਵਜੇ ਦੇ ਲੱਗੇ ਹੋਏ ਤੁਸੀਂ?
ਸ- ਸਵੇਰ ਦੇ ਹੀ ਲੱਗੇ ਹੋਏ ਆ, ਵੈਸੇ ਤਾਂ ਕੱਲ੍ਹ ਸ਼ਾਮ ਦੇ ਹੀ ਲੱਗੇ ਹੋਏ ਆ ਸਮਾਨ।
ਸਵੇਰ ਦੇ ਲੱਗੇ ਹੋਏ। ਅੱਛਾ ਜੀ,
ਹਾਂਜੀ, ਸ਼ਾਮ ਰਾਤ ਤਾਂ ਸਵੇਰ ਦੇ ਲੱਗੇ ਹੋਏ ਸੱਤ ਅੱਠ ਵਜੇ ਦੇ।
ਓਕੇ ਓਕੇ।
ਹਾਂਜੀ।
ਹੁਣ ਕੀ ਕੀ ਸੇਵਾ ਚੱਲ ਰਹੀ ਹੈ ਤੁਹਾਡੀ?
ਸੇਵਾ ਆਪਣੀ ਆ ਠੰਡਾ ਠੰਡਾ ਚੱਲ ਰਿਹਾ ਜੀ, ਪਾ ਮਿੱਠਾ ਪਾਣੀ ਚੱਲ ਰਿਹਾ ਹੈ, ਇੱਧਰ ਸਾਦਾ ਪਾਣੀ ਚੱਲ ਰਿਹਾ ਹੈ, ਕੋਲਡ ਡਰਿੰਕ ਸਾਰਾ ਕੁਝ ਚੱਲ ਰਿਹਾ ਜੀ।
ਜੀ, ਓਕੇ।
ਹਾਂਜੀ।
ਸੋ ਇੱਥੇ ਭੰਡਾਰੇ ਨੂੰ ਇਹ ਆਉਂਦੇ ਆ ਜਾਂ ਤੁਸੀਂ ਵੈਸੇ ਆ ਜਾਂਦੇ ਹੋ?
ਭੰਡਾਰੇ ਨੂੰ ਆਉਂਦੇ ਆ, ਵੈਸੇ ਵੀ ਆਉਂਦੇ ਹੀ ਹਰ ਐਤਵਾਰ ਨੂੰ ਮੱਥਾ ਟੇਕਣ ਜੀ।
ਹਰ ਐਤਵਾਰ ਆ ਜਾਂਦੇ ਆ ਜੀ।
ਹਾਂਜੀ, ਐਤਵਾਰ ਨੂੰ ਸੰਡੇ ਜਦ ਵੀ ਮੇਲਾ ਲੱਗਦਾ ਆਉਂਦੇ ਹੀ ਅਸੀਂ।
ਹਾਂਜੀ ਹਾਂਜੀ ਹਾਂਜੀ। ਸੋ ਅੱਜ ਕਾਫੀ ਰਸ਼ ਹੈ, ਸੰਗਤਾਂ ਬੜੀਆਂ ਆ ਰਹੀਆਂ ਨੇ ਇੱਥੇ
ਲੋਕਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਏ, ਬਸ ਤਾਂ ਹੀ ਆਉਂਦੇ ਲੋਕੀ।
ਹੁੰਦੀਆਂ। ਬਿਲਕੁਲ ਜੀ, ਬਿਲਕੁਲ
ਸਾਡੀ ਵੀ ਹੁੰਦੀ, ਅਸੀਂ ਵੀ ਤਾਂ ਹੀ ਹਰ ਸਾਲ ਆਉਂਦੇ ਏ।
ਜੀ ਜੀ ਜੀ।
ਹਲੋ ਜੀ।
ਸੋ ਬਹੁਤ ਵਧੀਆ ਗੱਲ ਹੈ ਜੀ, ਧੰਨਵਾਦ
ਹਾਂਜੀ ਹਾਂਜੀ, ਲੋ ਜੀ ਲੋ, ਤੁਸੀਂ ਵੀ ਠੰਡਾ ਪੀਓ।
ਪੰਕਜ ਜੀ। ਜੈ ਭੈਰੋਂ ਬਾਬੇ ਦੀ
ਜੈ ਭੈਰੋ ਬਾਬੇ ਦੀ, ਜੈ ਭੈਰੋਨਾਥ ਭਗਵਾਨ ਦੀ।
ਜੀ। ਸੋ ਅੱਜ ਭੈਰੋਂ ਮੰਦਿਰ ਦੇ ਵਿੱਚ ਸਿਸਵਾਂ ਦੇ ਵਿੱਚ ਮੇਲਾ ਭਰਿਆ ਜਾ ਰਿਹਾ। ਇਹ ਸਾਲਾਨਾ ਮੇਲਾ ਹੁੰਦਾ ਤੇ ਬੜੀਆਂ ਸੰਗਤਾਂ ਇੱਥੇ ਦੂਰੋਂ ਦੂਰੋਂ ਆਈਆਂ ਹੋਈਆਂ ਨੇ ਤੇ ਅੱਜ ਤੁਸੀਂ ਵੀ ਇੱਥੇ ਨਤਮਸਤਕ ਹੋਣ ਦੇ ਲਈ ਆਏ ਹੋ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਭੈਰੋ ਬਾਬਾ ਜੀ ਦਾ ਮੰਦਿਰ ਹੈ ਇੱਥੇ, ਇਹ ਬਹੁਤ ਹੀ ਸਿੱਧ ਪੀਠ ਹੈ ਜੀ।
ਜੀ।
ਬਹੁਤ ਹੀ ਦੂਰੋਂ ਦੂਰੋਂ ਲੋਕ, ਹਿਮਾਚਲ ਤੋਂ ਕਿਆ, ਹਰਿਆਣੇ ਤੋਂ ਕਿਆ, ਚੰਡੀਗੜ੍ਹ ਤੋਂ ਕਿਆ, ਪੂਰਾ ਪੰਜਾਬ, ਦੂਰ ਦੂਰੋਂ ਲੋਕ ਇੱਥੇ ਬਾਬੇ ਦਾ ਆਸ਼ੀਰਵਾਦ ਲੈਣ ਵਾਸਤੇ ਆਉਂਦੇ ਨੇ।
ਜੀ
ਅੱਜ ਸਾਲਾਨਾ ਮੇਲਾ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬੜੇ ਮੇਲੇ 'ਚ ਰੌਣਕਾਂ ਲਗਾਈ ਹੋਈਆਂ ਬਾਬੇ ਨੇ, ਬਾਬੇ ਦਾ ਦਰਬਾਰ ਬਹੁਤ ਚੰਗਾ ਸਜਾਇਆ ਹੋਇਆ ਹੈ। ਅਤੇ ਅੱਜ ਕਿਉਂਕਿ ਮੈਂ ਪਹਿਲੇ ਅੱਜ ਅਸੀਂ ਵੀ ਅੱਜ ਮੱਥਾ ਟੇਕਣ ਸਵੇਰੇ ਆਉਣ ਦੀ ਇੱਛਾ ਸੀ, ਫਿਰ ਦੁਪਹਿਰੇ ਨੂੰ ਸਾਨੂੰ ਲੱਗਿਆ ਵੀ ਥੋੜ੍ਹੀ ਜਿਹੀ ਭੀੜ ਵੀ ਘੱਟ ਹੋ ਗਈ, ਨਾਲੇ ਆਰਾਮ ਨਾਲ ਥੋੜ੍ਹਾ ਜਿਹਾ ਬੈਠ ਕੇ ਸਮਾਂ ਵੀ ਬਤੀਤ ਕਰ ਲਵਾਂਗੇ।
ਜੀ
ਸਾਡੇ ਮਾਤਾ ਜੀ ਸ਼ਨੀ ਮੰਦਰ 'ਤੇ ਮੇਰੀ ਮਾਂ ਆ, ਕੁੜੀਆਂ, ਬੇਟਾ ਸਾਰੇ ਹੁਣ ਆ ਕੇ ਬਾਬੇ ਦੇ ਦਰਬਾਰ 'ਚ ਹਾਜ਼ਰੀ ਭਰਨ ਆਏ ਆ।
ਜੀ।
ਰੱਬ 'ਤੇ ਇਹੀ ਅਰਦਾਸ ਕਰਦੇ ਹਾਂ, ਬਾਬੇ ਭੈਰੋ ਬਾਬੇ 'ਤੇ ਇਹੀ ਅਰਦਾਸ ਕਰਦੇ ਹਾਂ, ਸਭ ਪਰ ਖੁਸ਼ੀਆਂ ਭਰਿਆ ਹੱਥ ਰੱਖੀ, ਸਭ ਦੇ ਜਿਹੜਾ ਦੁੱਖ ਦਰਦ ਦੂਰ ਕਰੀ, ਸਭ ਪਰ ਆਪਣੀ ਕਿਰਪਾ ਬਣਾ ਕੇ ਰੱਖੀ।
ਸੋ ਬੜੀਆਂ ਮਨੋਕਾਮਨਾਵਾਂ ਵੀ ਇੱਥੇ ਪੂਰੀਆਂ ਹੁੰਦੀਆਂ ਨੇ। ਸੰਗਤ ਨਾਲ ਸਵਾਲ ਕੀਤੇ ਗਏ ਨੇ, ਸਾਰੇ ਇਹ ਕਹਿ ਰਹੇ ਨੇ।
ਹਾਂ, ਦੇਖੋ, ਜਿਹੜੀ ਮਨੋਕਾਮਨਾ ਦੀ ਗੱਲ ਹੈ ਜੀ ਹੈ ਉਹ ਕਿਸੇ ਵੀ ਸਿੱਧ ਪੀਠ 'ਤੇ ਤੁਸੀਂ ਜਾਓਗੇ ਨਾ, ਇਹ ਭੈਰੋ ਬਾਬੇ ਦੀ ਹੈ ਜਾਂ ਸ਼ਨੀ ਦੇਵ ਮਹਾਰਾਜ ਦੀ ਹੈ ਜਾਂ ਮਾਤਾ ਦੇ ਹੈ, ਸਿੱਧ ਪੀਠ ਜਿਸ ਦਿਨ ਉਹਦਾ ਤਿਉਹਾਰ ਮਨਾਇਆ ਜਾਂਦਾ ਹੈ, ਉਸ ਦਿਨ ਉੱਥੇ ਜ਼ਰੂਰ ਪ੍ਰਗਟ ਹੁੰਦੀ ਹੈ।
ਜੀ
ਔਰ ਉਸ ਦਿਨ ਜੋ ਸੱਚੇ ਮੰਗ ਨਾਲ ਉੱਥੋਂ ਮਨ ਨਾਲ ਤੁਸੀਂ ਮੰਗੋਗੇ, ਆਪਣੇ ਸੱਚੀ ਸ਼ਰਧਾ ਨਾਲ ਮੰਗੋਗੇ, ਉਹ ਜ਼ਰੂਰ ਪੂਰੀ ਹੋਏਗੀ। ਇਹ ਮੈਂ ਅੱਜ ਇੱਕ ਹਜ਼ਾਰ ਇੱਕ ਪਰਸੈਂਟ ਤੁਹਾਨੂੰ ਮਤਲਬ ਲਿਖ ਕੇ ਦੇ ਸਕਦਾ ਇਹ ਗੱਲ, ਕਿਉਂਕਿ ਜੋ ਵੀ ਸੰਗਤ ਇੱਥੇ ਮੱਥਾ ਟੇਕਣ ਆਈ ਹੈ, ਉਹ ਸ਼ਰਧਾ ਲੈ ਕੇ ਆਈ ਹੈ, ਮਨ 'ਚ ਭਾਵ ਲੈ ਕੇ ਆਈ ਹੈ, ਆਪਣੇ ਦੁੱਖ ਦਰਦ ਦੂਰ ਕਰਨ ਵਾਸਤੇ ਕੁਝ ਇੱਛਾ ਲੈ ਕੇ ਆਈ ਹੈ।
ਜੀ ਜੀ
ਬਾਬੇ ਦੀ ਕਿਰਪਾ ਜਦ ਹੁੰਦੀ ਹੈ, ਜਦ ਸਿੱਧ ਪੀਠ 'ਤੇ ਉਹਦਾ ਦਿਨ ਮਨਾਇਆ ਜਾਂਦਾ ਤਾਂ ਭਗਤਾਂ ਦੀ ਸਾਰੀ ਮਤਲਬ ਦੁੱਖ ਦਰਦ ਦੂਰ ਕਰਨ ਵਾਸਤੇ ਸਾਰੀ ਬੇਨਤੀਆਂ ਸਵੀਕਾਰ ਹੁੰਦੀਆਂ ਨੇ। ਸੱਚੇ ਮਨ ਨਾਲ ਜਿਹੜਾ ਮਾ ਬਾਬੇ ਦੇ ਦਰਬਾਰ 'ਚ ਮੱਥਾ ਟੇਕੇਗਾ, ਜ਼ਰੂਰ ਪੂਰੀਆਂ ਹੋਣਗੀਆਂ।
ਜੀ ਜੀ। ਸ਼ੁਕਰੀਆ ਜੀ, ਮਿਹਰਬਾਨੀ।
ਜੈ ਹੋ ਭੈਰੋ ਬਾਬੇ ਮਾ।
ਜੈ ਭੈਰੋ ਬਾਬੇ ਦੀ ਮਾਤਾ ਜੀ।
ਜੈ ਬਾਬਾ ਭੈਰੋ ਨਾਥ ਜੀ ਜੀ ਜੈ, ਜਤੀ ਸਤੀ ਭਗਵਾਨ ਕੀ ਜੈ।
ਜੈ ਜੈ।